1995 ਵਿੱਚ ਅਖਬਾਰਾਂ ਤੇ ਸਾਧ ਸੰਗਤ ਘਟਨਾ ਆਈ ਸੀ, ਸ਼ਾਇਦ ਤੁਹਾਨੂੰ ਚੇਤਾ ਹੋਵੇ। ਅਲੀਗੜ੍ਹ ਇੱਕ ਜ਼ਿਲ੍ਹਾ ਪੈਂਦਾ ਸਾਧ ਸੰਗਤ, ਅਲੀਗੜ੍ਹ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ। ਅਲੀਗੜ੍ਹ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਤੇ ਉੱਥੇ ਸਾਧ ਸੰਗਤ ਸਿੱਖਾਂ ਦੇ ਥੋੜ੍ਹੇ ਜਿਹੇ ਘਰ ਸਨ। 1995 ਵਿੱਚ ਇਹ ਗੱਲ ਪੇਪਰਾਂ ਤੇ ਆਈ ਸੀ ਤੇ ਇਹ ਗੱਲ ਇੱਕ ਬਲਿਸ਼ਟ ਨਾਂ ਦੇ ਅਖਬਾਰ ਨੇ ਕੱਢੀ, ਲਿਖੀ, ਜਿਹੜਾ ਬਿਲਕੁਲ ਹੀ ਸਾਧ ਸੰਗਤ ਕਮਿਊਨਿਸਟਾਂ ਦਾ ਅਖਬਾਰ ਹੈ, ਜਿਹੜੇ ਰੱਬ ਨੂੰ ਨਹੀਂ ਮੰਨਦੇ, ਪਰ ਉਹਨਾਂ ਨੂੰ ਲਿਖਣੀ ਪਈ ਇਹ ਘਟਨਾ, ਕਿਉਂਕਿ ਸਾਰੇ ਲੋਕਾਂ ਦੇ ਸਾਧ ਸੰਗਤ ਵੇਖਦਿਆਂ ਵਾਪਰੀ। ਕੀ ਹੁੰਦਾ ਗੁਰੂ ਦੀ ਹਜ਼ੂਰੀ ਵਿੱਚ? ਉਥੇ ਥੋੜ੍ਹੇ ਜਿਹੇ ਸਿੱਖਾਂ ਦਾ ਸਾਧ ਸੰਗਤ ਵਾਸਾ ਹੈ ਤੇ ਛੋਟਾ ਜਿਹਾ ਉਹਨਾਂ ਨੇ ਗੁਰਦੁਆਰਾ ਬਣਾਇਆ। ਉਸ ਗੁਰਦੁਆਰੇ ਵਿੱਚ ਸਾਧ ਸੰਗਤ ਇੱਕ ਗੁਰੂ ਕਾ ਸਿੱਖ ਰਹਿੰਦਾ ਹੈ ਤੇ ਇੱਕ ਚਾਦਰੇ ਦੀ ਬੁੱਕਲ ਮਾਰ ਛੱਡਦਾ, ਤੇਰ ਕਛਹਿਰਾ ਪਾਇਆ, ਸਿਰ ਉੱਤੇ ਸਾਧ ਸੰਗਤ ਦਮਾਲਾ ਸਜਾ ਕੇ ਤੇ ਸਾਰਾ ਦਿਨ ਗੁਰਦੁਆਰੇ 'ਚ ਬੈਠਾ ਸੁਖਮਨੀ ਸਾਹਿਬ ਦੇ ਪਾਠ ਕਰੀ ਜਾਂਦਾ। ਉਹ ਸਾਰਾ ਦਿਨ ਸੁਖਮਨੀ ਸਾਹਿਬ ਦੇ ਪਾਠ ਹੀ ਕਰੀ ਜਾਂਦਾ। ਇਉਂ ਰਹਿੰਦੇ ਨੂੰ ਸਾਧ ਸੰਗਤ ਉਹਨੂੰ ਤਕਰੀਬਨ ਉੱਥੇ 1.5 ਕੁ ਸਾਲ ਦਾ ਸਮਾਂ ਹੋ ਗਿਆ ਤੇ ਇੱਕ ਦਿਨ ਸੰਗਰਾਂਦ ਵਾਲਾ ਦਿਨ ਸੀ। ਉਹ ਜਿੰਨੀਆਂ ਉੱਥੇ ਸੰਗਤਾਂ ਸਨ, ਸਾਰੀਆਂ ਗੁਰੂ ਦਰਬਾਰ ਵਿੱਚ ਇਕੱਠੀਆਂ ਹੋਈਆਂ ਤੇ ਉਸ ਸਿੱਖ ਨੇ ਸਾਧ ਸੰਗਤ ਬੇਨਤੀ ਕੀਤੀ ਸਾਰੀ ਸੰਗਤ ਨੂੰ, ਜਦੋਂ ਦੀਵਾਨ ਦੀ ਸਮਾਪਤੀ ਹੋਣ ਲੱਗੀ, ਵੀ ਮੈਂ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਕਰਦਾ, ਤੁਸਾਂ ਬੜੀ ਮੇਰੀ ਸੇਵਾ ਕੀਤੀ, ਮੈਨੂੰ ਪ੍ਰਸ਼ਾਦੇ ਛਕਾਉਂਦੇ ਰਹੇ ਜੇ ਇੱਥੇ। ਭਈ ਮੈਂ ਹੋਰ ਕੁਝ ਤੇ ਨਹੀਂ ਕਹਿ ਸਕਦਾ, ਪਰ ਤੁਹਾਡਾ ਸ਼ੁਕਰਾਨਾ ਤੇ ਧੰਨਵਾਦ ਜ਼ਰੂਰ ਕਰਦਾ, ਕਿਉਂਕਿ ਮੈਂ ਹੁਣ ਚਲੇ ਜਾਣਾ। ਕੁਝ ਜਿਹੜੇ ਭਾਵਨਾ ਵਾਲੇ ਸਿੱਖ ਸਨ, ਉਹਨਾਂ ਨੇ ਆਖਿਆ ਵੀ ਬਾਬਾ ਜੀ, ਤੁਸੀਂ ਕਿੱਥੇ ਚਲੇ ਜਾਣਾ? ਤੁਸਾਂ ਬਾਣੀ ਪੜ੍ਹਨੀ ਆ, ਤੁਸੀਂ ਕਿਸੇ ਕੋਲੋਂ ਕੁਝ ਲੈਂਦੇ ਨਹੀਂ, ਕਿਸੇ ਨਾਲ ਤੁਹਾਡਾ ਕੋਈ ਲੈਣ ਦੇਣ ਹੈ ਹੀ ਨਹੀਂ, ਗੁਰਦੁਆਰੇ ਤੋਂ ਬਾਹਰ ਨਹੀਂ ਤੁਸਾਂ ਜਾਣਾ, ਤੇ ਤੁਸੀਂ ਹੋਰ ਵੀ ਕਿਤੇ ਜਾ ਕੇ ਬਾਣੀ ਪੜ੍ਹਨੀ ਆ, ਤੇ ਇੱਥੇ ਤੁਹਾਨੂੰ ਕੀ ਪਰੇਸ਼ਾਨੀ ਆ? ਜੇ ਕੋਈ ਤੰਗੀ ਆ ਸਾਨੂੰ ਦੱਸੋ, ਤੁਸਾਂ ਜਾਣਾ ਕੀ ਕਰਨ ਨੂੰ ਆ, ਤੁਸੀਂ ਇੱਥੇ ਹੀ ਰਹੋ। ਉਹਨਾਂ ਨੇ ਹੱਸ ਕੇ ਆਖਿਆ, ਉਹਨੇ ਕਿਹਾ, ਨਹੀਂ ਨਹੀਂ, ਜੋ ਤੁਸੀਂ ਸਮਝੇ ਤੇ ਉਹ ਗੱਲ ਨਹੀਂ, ਅਸਲ ਵਿੱਚ ਮੈਨੂੰ ਸੁਨੇਹਾ ਆ ਗਿਆ ਤੇ ਮੈਂ ਸੰਸਾਰ ਤੋਂ ਚਲੇ ਜਾਣਾ, ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕੀਤਾ ਭਈ ਤੁਸਾਂ ਬੜੀ ਮੇਰੀ ਸੇਵਾ ਕੀਤੀ ਹੈ, ਮੈਂ ਇੱਥੇ ਬੜੇ ਆਨੰਦ ਨਾਲ ਬਾਣੀ ਪੜ੍ਹੀ ਤੁਹਾਡੇ ਪਿੰਡ ਵਿੱਚ ਰਹਿ ਕੇ, ਇਸ ਲਈ ਮੈਂ ਤੁਹਾਡਾ ਧੰਨਵਾਦ ਕੀਤਾ। ਤੇ ਸਾਰੀਆਂ ਸੰਗਤਾਂ ਚੁੱਪ ਕਰ ਗਈਆਂ। ਇੱਕ ਗੁਰੂ ਕੇ ਸਿੱਖ ਨੇ ਸਾਧ ਸੰਗਤ ਫਿਰ ਉਹਨੂੰ ਪੁੱਛਿਆ, ਜੀ ਕਦੋਂ ਜਾਣਾ ਤੁਸੀਂ? ਉਹਨੇ ਕਿਹਾ, ਭਈ ਆਹ ਜਿਹੜਾ ਹੁਣ ਐਤਵਾਰ ਆਉਣਾ, ਇਸ ਐਤਵਾਰ ਮੈਂ ਤਿਆਰੀ ਕੀਤੀ, ਮੈਂ ਚਲੇ ਜਾਣਾ। ਉਹਨੇ ਕਿਹਾ, ਫਿਰ ਸਾਡੇ ਲਈ ਕੋਈ ਹੁਕਮ, ਭਈ ਤੁਹਾਡਾ ਜਿਹੜਾ ਇਹ ਅੰਤਮ ਸੰਸਕਾਰ ਜਾਂ ਕੋਈ ਤੁਹਾਡੀ ਅੰਤਮ ਇੱਛਾ ਭਈ ਕਿਵੇਂ ਕੀਤਾ ਜਾਵੇ, ਕਿਹਨੂੰ ਬੁਲਾਇਆ ਜਾਵੇ, ਜਾਂ ਤੁਹਾਡੇ ਇਹ ਜਿਹੜੇ ਫੁੱਲ ਨੇ, ਅਸਥੀਆਂ, ਉਹਨਾਂ ਦਾ ਕੀ ਕਰਨਾ, ਕਿਉਂਕਿ ਤੁਸੀਂ ਸਾਡੇ ਕੋਲ ਰਹਿੰਦੇ ਜੇ, ਇਸ ਕਰਕੇ ਸਾਡਾ ਇਹ ਫਰਜ਼ ਬਣ ਜਾਂਦਾ। ਉਹਨੇ ਆਖਿਆ, ਨਹੀਂ, ਕਿਸੇ ਨੂੰ ਕੁਝ ਕਰਨ ਦੀ ਲੋੜ ਨਹੀਂ, ਮੈਂ ਆਪਣਾ ਸਾਰਾ ਕੁਝ ਆਪੇ ਹੀ ਕਰ ਜਾਣਾ। ਸਾਰੇ ਚੁੱਪ ਕਰ ਗਏ। ਇਸ ਗੱਲ ਦੀ ਸਾਧ ਸੰਗਤ ਬੜੀ ਚਰਚਾ ਚੱਲੀ। ਕੁਝ ਤਮਾਸ਼ਬੀਨਾਂ ਨੇ ਆਖਿਆ, ਭਈ ਆਪੇ ਹੀ ਇਹਨੇ ਕੀ ਕਰ ਜਾਣਾ, ਮਿੱਟੀ ਦਾ ਤੇਲ ਆਪਣੇ ਉੱਪਰ ਪਾਵੇਗਾ, ਅੱਗ ਲਾ ਕੇ ਆਪਣਾ ਸੰਸਕਾਰ ਕਰ ਲਏਗਾ, ਲੋਕਾਂ ਨੂੰ ਤਮਾਸ਼ਾ ਵਿਖਾ ਲਏਗਾ। ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ। ਜਿਹੜੇ ਭਾਵਨਾ ਵਾਲੇ ਸਨ, ਉਹਨਾਂ ਦੇ ਨੇਤਰਾਂ 'ਚ ਪਾਣੀ ਆਇਆ। ਉਹਨਾਂ ਕਿਹਾ ਵੀ ਗੁਰੂ ਕਾ ਸਿੱਖ ਕੀ ਕਰ ਜਾਵੇ।